ਅੱਜ ਦਿਨ ਬੜਾ ਅਹਿਮ ਰਿਹਾ। ਇੱਕ ਪਾਸੇ ਆਪਾਂ ਗੱਲ ਕਰਾਂਗੇ ਖਾਸ ਕਰਕੇ ਲਾਪਤਾ ਪਾਵਨ ਸਰੂਪਾਂ ਦੇ ਮਾਮਲੇ 'ਚ, ਪਰ ਉਸ ਤੋਂ ਪਹਿਲਾਂ ਜਿਹੜਾ ਅਹਿਮ ਪਹਿਲੂ ਰਿਹਾ, ਉਹ ਅੱਜ ਰਿਹਾ ਪੰਜ ਸਿੰਘ ਸਾਹਿਬਾਨ ਦੀ ਬੈਠਕ। ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਅਗਵਾਈ ਹੇਠ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਤੇ ਉਸ ਦੌਰਾਨ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਏ ਗਏ ਅਹਿਮ ਫੈਸਲੇ, ਜਿਹਦੇ ਵਿੱਚੋਂ ਵਿਰਸਾ ਸਿੰਘ ਵਲਟੋਹਾ ਦੀ ਘਰ ਵਾਪਸੀ ਹੈ ਨਾ, ਉਹਨਾਂ ਦੇ ਉੱਤੇ ਲੱਗੀ ਰੋਕ ਹਟੀ, ਜਸਵੰਤ ਸਿੰਘ ਜਫਰ ਦਾ ਮਾਮਲਾ, ਇਸੇ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਕਰਮਜੀਤ ਸਿੰਘ ਵਾਲਾ ਮਾਮਲਾ ਤੇ ਪੰਥ ਪ੍ਰਚਾਰਕ ਹਰਿੰਦਰ ਸਿੰਘ ਹੋਰਾਂ ਵਾਲਾ ਮਾਮਲਾ, ਤੇ ਇਸ ਸਭ ਦੇ ਦਰਮਿਆਨ ਗਿਆਨੀ ਗੁਰਬਚਨ ਸਿੰਘ ਦਾ ਵੀ ਮਾਫੀਨਾਮਾ ਕਾਫੀ ਅਹਿਮ ਰਿਹਾ। ਇਹ ਪੰਜੋ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ ਗਿਆ ਸੀ ਇਹਨਾਂ ਨੂੰ। ਸ਼੍ਰੀ ਅਕਾਲ ਤਖਤ ਸਾਹਮਣੇ ਇਹ ਪੇਸ਼ ਹੋਏ, ਗਲ 'ਚ ਪੱਲਾ ਪਾ ਕੇ ਇਹਨਾਂ ਨੇ ਗੁਰੂ ਦੀ ਸ਼ਰਨ ਦੇ ਵਿੱਚ ਆਪਣੀਆਂ ਗਲਤੀਆਂ ਨੂੰ ਕਬੂਲ ਕੀਤਾ। ਵਿਰਸਾ ਸਿੰਘ ਵਲਟੋਹਾ ਨੂੰ ਹਦਾਇਤ ਹੋਈ, ਸਵਾਲ ਹੋਏ ਕਿ ਜੀ ਤੁਸੀਂ ਸਿੰਘ ਸਾਹਿਬਾਨ ਬਾਰੇ ਗਲਤ ਬਿਆਨਬਾਜ਼ੀ ਕੀਤੀ, ਗਲਤ ਸ਼ਬਦਾਵਲੀ ਵਰਤੀ ਹੈ ਤੇ ਤੁਹਾਡੇ ਤੇ ਜਿਹੜੀ 10 ਸਾਲਾ ਰੋਕ ਲੱਗੀ ਹੋਈ ਹੈ ਨਾ, ਤੇ ਤੁਸੀਂ ਆਪਣੇ ਉਹ ਗੁਨਾਹ ਕਬੂਲ ਕਰਦੇ। ਜਦੋਂ ਉਹਨਾਂ ਨੇ ਗੁਨਾਹ ਕਬੂਲ ਕਰ ਲਏ, ਫਿਰ ਕਿਹਾ ਜੀ 10 ਸਾਲ ਦੀ ਰੋਕ ਤੁਹਾਡੀ ਹਟਾਉਂਦੇ ਆ, ਇਸ ਸ਼ਰਤ ਤੇ ਕਿ ਤੁਸੀਂ ਅੱਗੇ ਤੋਂ ਕਿਸੇ ਬਾਰੇ ਅਜਿਹੀ ਸ਼ਬਦ ਨਹੀਂ ਵਰਤੋਗੇ, ਨਿਮਰ ਰਹੋਗੇ, ਹੈਂ, ਸਾਦੇ ਤੇ ਸਤਿਕਾਰਤ ਸ਼ਬਦਾਂ ਦੀ ਵਰਤੋਂ ਕਰੋਗੇ। ਇਹ ਹਵਾਲਾ ਦਿੰਦਿਆਂ ਵਿਰਸਾ ਸਿੰਘ ਵਲਟੋਹਾ ਦੀ ਘਰ ਵਾਪਸੀ ਦਾ ਰਾਹ ਖੁੱਲ੍ਹ ਗਿਆ। ਹੁਣ ਇਹ ਫੈਸਲਾ ਜਦੋਂ ਸਿੰਘ ਸਾਹਿਬਾਨ ਨੇ ਸੁਣਾਇਆ ਤੇ ਉਹਦੇ ਨਾਲ ਹੀ ਉਹਨਾਂ ਨੇ ਉਹਨਾਂ ਨੂੰ ਤਨਖਾਹ ਵੀ ਲਾਈ ਕਿ ਬਈ ਤੁਸੀਂ 7 ਦਿਨ ਸੇਵਾ ਕਰਨੀ ਹੈ, ਜਿਹਦੇ ਵਿੱਚੋਂ 3 ਦਿਨ ਸ਼੍ਰੀ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿਖੇ ਲੰਗਰ ਦੇ ਜੂਠੇ ਭਾਂਡਿਆਂ ਦੀ ਸੇਵਾ, ਜੋੜਿਆਂ ਦੀ ਸੇਵਾ, 2 ਦਿਨ ਤਰਨਤਾਰਨ ਸਾਹਿਬ ਵਿਖੇ, ਇੱਕ ਦਿਨ ਸ਼੍ਰੀ ਦਮਦਮਾ ਸਾਹਿਬ ਵਿਖੇ ਤੇ ਇੱਕ ਦਿਨ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ। ਸੋ ਇਹਨਾਂ ਮਤਲਬ ਚਾਰ ਥਾਵਾਂ ਦੇ ਉੱਤੇ ਜਾਣਾ ਹੈ ਤੁਸੀਂ ਔਰ ਇਹਨਾਂ ਦੇ ਉੱਤੇ ਤੁਸੀਂ ਬਕਾਇਦਾ ਤੌਰ ਦੇ ਉੱਤੇ ਤਿੰਨ ਤਿੰਨ ਦਿਨ, ਮਤਲਬ ਇੱਕ ਦਰਬਾਰ ਸਾਹਿਬ 3 ਦਿਨ, ਤਰਨਤਾਰਨ ਸਾਹਿਬ 2 ਦਿਨ, ਫਿਰ ਦਮਦਮਾ ਸਾਹਿਬ ਤੇ ਕੇਸਗੜ੍ਹ ਸਾਹਿਬ ਇੱਕ ਇੱਕ ਦਿਨ, ਇੰਜ 7 ਦਿਨ ਇੱਕ ਇੱਕ ਘੰਟਾ ਜੋੜਿਆਂ ਦੀ ਔਰ ਭਾਂਡਿਆਂ ਦੀ ਸੇਵਾ ਕਰਨੀ ਹੈ। ਤੇ ਉਸ ਤੋਂ ਬਾਅਦ ਫਿਰ ਤੁਸੀਂ 11 ਦਿਨ ਹਰ ਰੋਜ਼ ਨਿਤਨੇਮ ਤੋਂ ਇਲਾਵਾ ਜਪਜੀ ਸਾਹਿਬ ਦਾ ਵੱਖਰਾ ਪਾਠ ਕਰਨਾ ਹੈ ਤੇ ਫਿਰ 1100 ਦੀ ਦੇਗ ਤੇ 1100 ਦਾ ਗੋਲਕ ਚ ਭੇਟਾ, ਤੇ ਫਿਰ ਤੁਸੀਂ ਮਾਫੀ ਦੀ ਅਰਦਾਸ ਕਰਨੀ ਹੈ। ਸੋ ਵਿਰਸਾ ਸਿੰਘ ਵਲਟੋਹਾ ਦਾ ਰਾਜਨੀਤਿਕ ਸਫ਼ਰ ਜਨਤਕ ਤੌਰ ਦੇ ਉੱਤੇ ਪਰਦੇ ਓਹਲਿਓਂ ਤਾਂ ਸੀਗਾ ਹੀ, ਜਨਤਕ ਤੌਰ ਦੇ ਉੱਤੇ ਹੁਣ ਦੁਬਾਰਾ, ਕਿਉਂਕਿ ਅਧਿਕਾਰਕ ਤੌਰ ਦੇ ਉੱਤੇ ਉਹਨਾਂ ਨੂੰ ਗੁਰੂ ਘਰੋਂ ਮਾਫੀ ਮਿਲ ਗਈ ਹੈ, ਉਹਨਾਂ ਨੂੰ ਸਿੱਖ ਸੰਗਤ ਤੋਂ ਇੱਕ ਤਰ੍ਹਾਂ ਨਾਲ ਮਾਫੀ ਮਿਲ ਗਈ ਹੈ, ਉਹਨਾਂ ਨੇ ਆਪਣੇ ਗਲਤੀਆਂ ਨੂੰ ਮਨਜ਼ੂਰ ਕੀਤਾ ਤੇ ਸਿੰਘ ਸਾਹਿਬ ਨੇ ਉਹਨਾਂ ਦੇ ਲਈ 10 ਸਾਲ ਲਈ ਜਿਹੜੀ ਰੋਕ ਸੀ ਅਕਾਲੀ ਦਲ 'ਚ ਉਹ ਬਾਹਰ ਕਰਨ ਵਾਲੀ, ਉਹ ਹਟਾਤੀ ਹੈ ਤੇ ਇਹ ਤਨਖਾਹ ਲਾਤੀ ਹੈ। ਇਸੇ ਤਰ੍ਹਾਂ ਦੂਸਰਾ ਮਾਮਲਾ ਸੀਗਾ ਡਾਕਟਰ ਕਰਮਜੀਤ ਸਿੰਘ ਹੋਰੀ। ਡਾਕਟਰ ਕਰਮਜੀਤ ਸਿੰਘ ਸਿੱਖ ਵਿਦਵਾਨ ਮੰਨੇ ਜਾਂਦੇ ਨੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ, ਤੇ ਉੱਥੇ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਗੁਰੂ ਨਾਨਕ ਦੇਵ ਦੀ ਚੇਅਰ ਦੇ ਹਵਾਲੇ ਨਾਲ ਜਿਹੜੀ ਗੱਲ ਕਹੀ ਜਾਂ ਰਲਗੱਡ ਕਰਨ ਦੀ ਕੋਸ਼ਿਸ਼ ਕੀਤੀ ਕਿ ਜਦੋਂ ਕਿ ਸਿੱਖ ਧਰਮ ਵੱਖਰੀ ਪਹਿਚਾਣ ਹੈ, ਵੱਖਰਾ ਧਰਮ ਹੈ, ਤੇ ਇਸ ਲਈ ਤੁਸੀਂ ਗਲਤੀ ਕੀਤੀ। ਉਹਨਾਂ ਨੇ ਗਲਤੀ ਕਬੂਲ ਕਰ ਲਈ ਤੇ ਫਿਰ ਗਲਤੀ ਕਬੂਲ ਤੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡੇ ਲਈ ਤਨਖਾਹ ਲਾਈ ਜਾਂਦੀ ਹੈ, ਤੁਹਾਨੂੰ ਤਨਖਾਹ, ਮੈਂ ਕਹਿੰਦੇ ਜੀ ਮਨਜ਼ੂਰ ਕਰੂੰਗਾ। ਉਹਨਾਂ ਨੇ ਤਨਖਾਹ ਲਾਈ ਉਹਨਾਂ ਨੂੰ। ਫਿਰ ਤਨਖਾਹ ਦੇ ਵਿੱਚ ਬਕਾਇਦਾ ਤੌਰ ਤੇ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਭਾਈ ਮਤਲਬ ਕਿ ਜਿਹੜਾ ਨਿਤਨੇਮ ਹੈ ਉਹ ਤੋਂ ਇਲਾਵਾ ਵੀ ਪਾਠ ਵੀ ਕਰਨਾ ਤੇ ਇਹਦੇ ਨਾਲ ਨਾਲ ਤੁਸੀਂ 2 ਦਿਨ ਦਰਬਾਰ ਸਾਹਿਬ, 5 ਦਿਨ ਹਰ ਰੋਜ਼ ਫਿਰ ਨਿਤਨੇਮ ਤੋਂ ਇਲਾਵਾ ਜਪਜੀ ਸਾਹਿਬ ਦਾ ਤੇ ਗੁਰਬਾਣੀਆਂ ਦਾ ਪਾਠ ਕਰਨਾ। 2 ਦਿਨ ਦਰਬਾਰ ਸਾਹਿਬ ਵਿਖੇ ਤੁਸੀਂ ਭਾਂਡਿਆਂ ਦੀ ਸੇਵਾ, ਲੰਗਰ ਹਾਲ ਦੇ ਲੰਗਰ ਦੇ ਮਤਲਬ ਜਿਹੜੇ ਪ੍ਰਸ਼ਾਦਾ ਸੰਗਤ ਛਕਦੀ ਹੈ ਉਹਨਾਂ ਨੂੰ ਧੋਣ ਦੀ ਸੇਵਾ ਤੇ 1 ਘੰਟਾ ਜੋੜਿਆਂ ਦੀ ਸੇਵਾ, ਇਹ ਤੁਸੀਂ 2 ਦਿਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਕਰਨੀ ਹੈ। ਇਹ ਡਾਕਟਰ ਕਰਮਜੀਤ ਸਿੰਘ ਹੋਰਾਂ ਨੂੰ ਵਾਈਸ ਚਾਂਸਲਰ ਨੇ ਜਿਹੜੇ। ਫਿਰ ਉਹਨਾਂ ਨੂੰ ਕਿਹਾ ਗਿਆ ਕਿ ਇਹ ਤੋਂ ਇਲਾਵਾ ਭਾਈ ਕਾਹਨ ਸਿੰਘ ਨਾਭਾ ਹੋਰਾਂ ਦੀ ਜਿਹੜੀ ਰਚਿਤ ਕਿਤਾਬ ਹੈ ਹਮ ਹਿੰਦੂ ਨਹੀਂ, ਉਹਦਾ ਪਾਠ ਵੀ ਕਰਨਾ ਹੈ, ਮਤਲਬ ਕਿਤਾਬ ਵੀ ਪੜ੍ਹਨੀ ਹੈ ਤੇ 500 ਦੀਆਂ ਕਾਪੀਆਂ ਵੰਡਣੀਆਂ ਵੀ ਹੈ। ਤੇ ਫਿਰ 1100 ਦੀ ਦੇਗ ਤੇ 1100 ਗੋਲਕ ਚ ਸ਼੍ਰੀ ਅਕਾਲ ਤਖਤ ਸਾਹਿਬ ਭੇਟਾ ਤੇ ਫਿਰ ਮਾਫੀ ਦੀ ਅਰਦਾਸ। ਇਹ ਸਵਾਲ ਜ਼ਰੂਰ ਹੈ ਕਿ ਉੱਥੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਸੰਘ ਮੁਖੀ ਦਾ ਜ਼ਿਕਰ ਨਹੀਂ ਕੀਤਾ, ਜਦੋਂ ਕਿ ਸੰਘ ਮੁਖੀ ਦੇ ਸਾਹਮਣੇ ਸਾਰਾ ਕੁਝ ਵਾਪਰਿਆ ਸੀ, ਉਹ ਉੱਥੋਂ ਬਚੇ ਉਹ, ਪਰ ਬਾਕੀ ਸਾਰੀ ਉਹਨਾਂ ਨੇ ਵਾਰਤਾਲਾਪ ਕੀਤੀ। ਚਲੋ, ਤੀਸਰਾ ਪਹਿਲੂ, ਤੀਸਰਾ ਅਹਿਮ ਪਹਿਲੂ ਸੀਗਾ ਗਿਆਨੀ ਗੁਰਬਚਨ ਸਿੰਘ ਹੋਰਾਂ ਵਾਲਾ। ਗਿਆਨੀ ਗੁਰਬਚਨ ਸਿੰਘ ਹੋਰੀ ਮਤਲਬ ਪੇਸ਼ ਨਹੀਂ ਹੋਏ ਸੀ, ਉਹਨਾਂ ਦੀ ਜਿਹੜੀ ਲਿਖਤ ਆਈ ਸੀ ਉਹ ਪ੍ਰਵਾਨ ਨਹੀਂ ਹੋਈ ਸੀ ਪਿਛਲੇ ਜਥੇਦਾਰ ਸਾਹਿਬਾਨ ਦੇ ਹਵਾਲੇ ਨਾਲ, ਤੇ ਉਸ ਲਈ ਉਹਨਾਂ ਦੇ ਉੱਤੇ ਰੋਕ ਲੱਗੀ ਹੋਈ ਸੀ ਸਾਰੀਆਂ ਕਿ ਉਹ ਸਿੱਖ ਸੰਗਤਾਂ ਦੇ, ਸਿੱਖ ਧਰਮ ਦੇ ਉਸ ਧਾਰਮਿਕ ਸਮਾਗਮਾਂ 'ਚੋਂ ਸ਼ਿਰਕਤ ਨਹੀਂ ਕਰ ਸਕਦੇ। ਇਸ ਲਈ ਉਹ ਰੋਕ ਹਟਾਉਣ ਦੇ ਲਈ ਉਹਨਾਂ ਦੀ ਅਰਜ਼ੋਈ ਸੀ ਜਾਂ ਉਹਨਾਂ ਨੂੰ ਫਿਰ ਸੱਦਿਆ ਗਿਆ ਤੇ ਉਹ ਆਏ ਤੇ ਉਹਨਾਂ ਨੂੰ ਕਿਹਾ ਜੀ ਕਿ ਤੁਸੀਂ ਜਿਹੜੀ ਉਹ ਮਾਫੀਨਾਮੇ ਵਾਲੀ ਚਿੱਠੀ ਆਈ ਤੁਸੀਂ ਉਹ ਪ੍ਰਵਾਨ ਕੀਤੀ ਸੀ, ਡੇਰਾ ਸਾਧ ਦੀ, ਡੇਰਾ ਸਿਰਸਾ ਮੁਖੀ ਦੀ, ਤੁਸੀਂ ਪ੍ਰਵਾਨ ਕਰਦੇ ਹੋ ਗੁਨਾਹ ਕੀਤਾ? ਉਹ ਕਹਿੰਦੇ ਜੀ ਪ੍ਰਵਾਨ ਹੈ।
ਉਹਨਾਂ ਨੇ ਗੁਨਾਹ ਪ੍ਰਵਾਨ ਕੀਤਾ ਗਿਆਨੀ ਗੁਰਬਚਨ ਸਿੰਘ ਨੇ, ਤੇ ਫਿਰ ਉਹਦਾ ਵੀ ਮਾਫੀਨਾਮਾ ਖੁੱਲ੍ਹ ਗਿਆ। ਸੋ ਇਹ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਸਿੱਖ ਪੰਥ ਦੇ ਵਿੱਚੋਂ ਇਹਨਾਂ ਨੂੰ ਕਿਵੇਂ ਲੈਂਦੇ ਨੇ, ਗਿਆਨੀ ਗੁਰਬਚਨ ਸਿੰਘ ਦੀ ਮਾਫੀ ਵਾਲਾ ਮਾਮਲਾ, ਡਾਕਟਰ ਕਰਮਜੀਤ ਸਿੰਘ ਹੋਣਾਂ ਵਾਲਾ ਮਾਮਲਾ ਜਾਂ ਵਿਰਸਾ ਸਿੰਘ ਵਲਟੋਹਾ ਵਾਲਾ ਮਾਮਲਾ, ਕੀ ਇਹਦੇ ਉੱਤੇ ਵੀ ਕੋਈ ਕਿੰਤੂ ਪਰੰਤੂ ਖੜ੍ਹੇ ਹੁੰਦੇ ਨੇ, ਜਦੋਂ ਕਿ ਉਹਨਾਂ ਨੇ ਆਪਣੇ ਗੁਨਾਹ ਕਬੂਲ ਕੀਤੇ ਤੇ ਜਥੇਦਾਰ ਸਾਹਿਬਾਨ ਨੇ ਬੈਠਕ ਕਰਕੇ ਉਹਨਾਂ ਦੀਆਂ ਤਨਖਾਹਾਂ ਮੁਕੱਰਰ ਕਰਤੀਆਂ। ਮਤਲਬ ਜਿਹੜੀ ਧਾਰਮਿਕ ਸਜ਼ਾ ਹੁੰਦੀ ਹੈ, ਉਹਦੇ ਵਿੱਚ ਫਿਰ ਇਹਨਾਂ ਨੂੰ ਵੀ ਤਨਖਾਹ ਲਾਈ ਗਈ ਕਿ 2 ਦਿਨ ਸ੍ਰੀ ਦਰਬਾਰ ਸਾਹਿਬ ਵਿਖੇ ਤੁਸੀਂ ਭਾਂਡਿਆਂ ਦੀ ਸੇਵਾ ਕਰਨੀ ਹੈ ਤੇ ਫਿਰ ਉਹ ਤੋਂ ਇਲਾਵਾ 2 ਦਿਨ ਤੁਸੀਂ ਜਪਜੀ ਸਾਹਿਬ ਦਾ ਤੇ ਹੋਰ ਬਾਣੀਆਂ ਦਾ ਪਾਠ ਕਰਨਾ ਤੇ ਨਾਲ ਫਿਰ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਆ ਕੇ 1100 ਦੀ ਦੇਗ ਤੇ 1100 ਦੀ ਭੇਟਾ ਦੇ ਕੇ ਤੁਸੀਂ ਆਪਣੀ ਮਾਫੀ ਦੀ ਅਰਦਾਸ ਕਰਨੀ ਹੈ। ਫਿਰ ਗਿਆਨੀ ਹਰਿੰਦਰ ਸਿੰਘ ਹੋਰੀ ਜਿਹੜੇ ਸਿੱਖ ਪ੍ਰਚਾਰਕ ਨੇ ਯੂਕੇ ਜਥੇ ਦੇ ਨਾਮ ਦੇ ਉੱਤੇ, ਉਹਨਾਂ ਦੇ ਉੱਤੇ ਜਿਹੜੇ ਸਵਾਲ ਸੀਗੇ ਕਿ ਤੁਸੀਂ ਗੁਰੂ ਬਾਰੇ, ਹੈ ਨਾ, ਮਰਿਆਦਾ ਦੇ ਬਾਰੇ ਕੁਝ ਟਿੱਪਣੀ ਜਿਹੀ ਕੀਤੀ, ਉਹਨਾਂ ਨੇ ਗੁਨਾਹ ਕਬੂਲ ਕੀਤਾ ਤੇ ਉਹਨਾਂ ਨੂੰ ਫਿਰ ਤਨਖਾਹ ਲੱਗੀ ਕਿ 2 ਦਿਨ ਦਰਬਾਰ ਸਾਹਿਬ ਵਿਖੇ ਭਾਂਡਿਆਂ ਦੀ ਔਰ ਜੋੜਿਆਂ ਦੀ ਤੁਸੀਂ ਸੇਵਾ ਕਰਨੀ ਹੈ, 2 ਦਿਨ ਨਿਤਨੇਮ ਤੋਂ ਇਲਾਵਾ ਜਪਜੀ ਸਾਹਿਬ ਦਾ ਤੇ, ਹੈ ਨਾ, ਜਫਰਨਾਮੇ ਦਾ ਤੇ ਹੋਰ ਬਾਣੀਆਂ ਦਾ ਪਾਠ ਕਰਨਾ ਤੇ ਫਿਰ ਤੁਸੀਂ ਆ ਕੇ ਭੇਟਾ ਇਸ਼ਨਾਨ ਕਰਨਾ ਹੈ, 1100 ਦੀ ਦੇਗ ਕਰਾਉਣੀ ਹੈ ਅਕਾਲ ਤਖਤ ਸਾਹਿਬ ਤੇ 1100 ਭੇਟਾ ਕਰਨੀ ਹੈ। ਇਸੇ ਤਰ੍ਹਾਂ ਫਿਰ ਜਸਵੰਤ ਸਿੰਘ ਜਫਰ ਵਾਲਾ ਮਾਮਲਾ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਦੇ ਦੌਰਾਨ ਭਾਸ਼ਾ ਵਿਭਾਗ ਵੱਲੋਂ ਪੰਜਾਬ ਸਰਕਾਰ ਦੀ ਅਗਵਾਈ 'ਚ ਜੀ ਜਸਵੰਤ ਜਫਰ ਚੇਅਰਮੈਨ ਨੇ ਭਾਸ਼ਾ ਵਿਭਾਗ ਦੇ ਕਿ ਤੁਸੀਂ ਉੱਥੇ ਸ਼੍ਰੀਨਗਰ ਸਮਾਗਮ ਤਾਂ ਕਰਾਇਆ ਸ਼ਹੀਦੀ ਦਾ, ਪਰ ਉੱਥੇ ਕਹਿੰਦੇ ਨਾਚ ਗਾਣਾ ਹੋਇਆ, ਤੁਸੀਂ ਆਪਣੀ ਗੁਨਾਹ ਕਬੂਲ ਕਰਦੇ ਹੋ? ਉਹ ਕਹਿੰਦੇ ਜੀ ਮੈਂ ਰੋਕ ਨਹੀਂ ਸਕਿਆ। ਕਹਿੰਦੇ ਤੁਹਾਨੂੰ ਗੁਨਾਹ ਕਬੂਲ ਹੈ ਨਾ ਕਿ ਬੇਅਦਬ ਹੋਇਆ ਸਾਰਾ ਕੁਝ ਉੱਥੇ? ਉਹ ਕਹਿੰਦੇ ਹਾਂ ਜੀ। ਕਹਿੰਦੇ ਠੀਕ ਹੈ, ਫਿਰ ਤੁਹਾਡੇ ਲਈ ਤਨਖਾਹ ਮੁਕੱਰਰ ਕੀਤੀ ਜਾਂਦੀ ਹੈ, ਤਨਖਾਹ ਕਬੂਲ? ਕਹਿੰਦੇ ਹਾਂ ਜੀ ਕਬੂਲ। ਸੋ ਉਹਨਾਂ ਨੂੰ 2 ਦਿਨ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਉਹਨਾਂ ਨੂੰ ਸੇਵਾ ਲਾਈ ਗਈ ਹੈ ਭਾਂਡਿਆਂ ਦੀ ਔਰ ਜੋੜਿਆਂ ਦੀ, ਤੇ ਉਹ ਤੋਂ ਇਲਾਵਾ ਉਹਨਾਂ ਨੂੰ ਜਪਜੀ ਸਾਹਿਬ ਤੇ ਜਫਰਨਾਮੇ ਦੇ ਪਾਠ ਦੀ ਹਦਾਇਤ ਕੀਤੀ ਗਈ ਹੈ ਤੇ ਫਿਰ 1100 ਦੀ ਦੇਗ ਤੇ 1100 ਦਾ ਭੇਟਾ ਸ਼੍ਰੀ ਅਕਾਲ ਤਖਤ ਸਾਹਿਬ ਕਰਾ ਕੇ ਮਾਫੀ ਦੀ ਅਰਦਾਸ। ਸੋ ਇਹ ਅੱਜ ਦਾ ਦਿਨ ਕਾਫੀ ਅਹਿਮ ਰਿਹਾ। ਹੁਣ ਦੇਖਣ ਵਾਲਾ ਹੋਏਗਾ ਕਿ ਸਿੱਖ ਸਿਆਸਤ ਦੇ ਵਿੱਚ, ਅਕਾਲੀ ਦਲ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਦੀ ਵਾਪਸੀ ਕਿਸ ਰੂਪ 'ਚ ਹੁੰਦੀ ਹੈ। ਇਹ ਧਾਰਮਿਕ ਸਜ਼ਾ ਪੂਰੀ ਕਰਕੇ ਜਾਂ ਜਿਹਨੂੰ ਤਨਖਾਹ ਕਿਹਾ ਜਾਂਦਾ ਉਹਨੂੰ ਪੂਰੀ ਕਰਨ ਤੋਂ ਬਾਅਦ ਉਹਨਾਂ ਦਾ ਵਾਪਸੀ ਦਾ ਕਿਵੇਂ ਹੁੰਦਾ। ਡਾਕਟਰ ਕਰਮਜੀਤ ਤੇ ਮਤਲਬ ਗਿਆਨੀ ਹਰਜਿੰਦਰ ਸਿੰਘ ਤੇ ਇਸੇ ਤਰ੍ਹਾਂ ਜਸਵੰਤ ਜਫਰ, ਇਸ ਮਾਮਲਿਆਂ ਦੇ ਵਿੱਚ ਸਾਰੀ ਪ੍ਰਕਿਰਿਆ ਮੁਕੰਮਲ ਹੋਣ ਤੋਂ ਬਾਅਦ ਉਹ ਆਪੋ ਆਪਣੀ ਕਾਰਜ ਵਿਧਾ 'ਚ ਲੱਗ ਜਾਣਗੇ। ਪਰ ਗਿਆਨੀ ਗੁਰਬਚਨ ਸਿੰਘ ਵਾਲੇ ਮਾਮਲੇ ਨੂੰ ਵੀ ਕੌਮ ਕਿਵੇਂ ਲੈਂਦੀ ਹੈ, ਇਹ ਵੀ ਦੇਖਣ ਵਾਲਾ ਪਹਿਲੂ ਹੋਏਗਾ। ਸੋ ਇਸ ਲਈ ਅੱਜ ਦਾ ਦਿਨ ਕਾਫੀ ਅਹਿਮ ਰਿਹਾ ਤੇ ਇੱਥੋਂ ਪੰਥਕ ਸਿਆਸਤ ਕੋਈ ਨਵੇਂ ਤਰ੍ਹਾਂ ਦੀ ਚਰਚਾ ਵੀ ਛਿੜ ਸਕਦੀ ਹੈ। ਸੋ ਦੇਖਣ ਵਾਲੀ ਗੱਲ ਹੋਏਗੀ। ਅੱਜ ਕਾਫੀ ਵੱਡੇ ਫੈਸਲੇ ਮੰਨੇ ਜਾ ਰਹੇ ਨੇ ਸਿੱਖ ਸਿਆਸਤ ਦੇ ਵਿੱਚ।